ਇਸ ਟਾਈਮ ਕੌਣ ਆ ਗਿਆ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਇਸ ਵੇਲੇ ਤੁਸੀਂ?
ਉਹ ਮੈਂ ਆ ਨਹੀਂ ਸਕਦੀ? ਆਪਣਾ ਘਰ ਆ ਮੇਰਾ।
ਮੈਂ ਕਿਹਾ ਫੋਨ ਨਹੀਂ ਕੀਤਾ।
ਬਸ ਉਦਾਂ ਹੀ।
ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ, ਖਿੱਝੇ ਹੀ ਰਹਿੰਦੇ ਆ।
ਕਿੰਨੇ ਦਿਨ ਹੋ ਗਏ ਕੁਲਦੀਪ ਦਾ ਫੋਨ ਫਾਨ ਹੀ ਨਹੀਂ ਆਇਆ ਕੋਈ, ਨਾ ਉਹ ਆਪ ਹੀ ਆਈ ਹੈ। ਸੁੱਖ ਹੋਵੇ ਸਹੀ, ਪਤਾ ਨਹੀਂ ਕੀ ਗੱਲ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਕੁਲਦੀਪ ਠੀਕ ਹੈ?
ਹਾਂਜੀ, ਵਧੀਆ।
ਵਧੀਆ ਠੀਕ ਹੈ। ਬੜੇ ਆਈ ਹੈ ਤੂੰ?
ਬਸ ਉਦਾਂ ਹੀ ਮੰਮੀ।
ਸੁੱਖ ਤੇ ਹੈ ਨਾ?
ਹਾਂਜੀ।
ਤੇ ਬਹਿ ਜਾ।
ਹੋਰ ਤੁਸੀਂ ਸੁਣਾਓ?
ਸਭ ਵਧੀਆ, ਠੀਕ ਠਾਕ। ਮੈਂ ਵੀ ਉਹ ਵੇਖਣ ਡਈ ਕੁਲਦੀਪ ਐ ਬੜੇ ਆਈ ਆ।
ਹੋਰ ਮੈਂ ਅੱਗੇ ਮੈਂ ਆਈ ਹਾਂ ਤੇ ਭਾਬੀ ਵੀ ਮੈਨੂੰ ਪੁੱਛਣ ਡੇ ਸੀਗੇ ਕਿ ਇਸ ਟਾਈਮ ਆਈ, ਕੀ ਗੱਲ ਦੱਸ ਕੇ ਵੀ ਨਹੀਂ ਆਏ ਹੈਗੇ।
ਫਿਰ ਤੂੰ ਚਾਂ ਚੱਕ ਆਈ ਹੈ ਤੇ ਪੁੱਛਣਾ ਤੇ ਪੈਂਦਾ ਹੀ ਆ ਨਾ।
ਉਦਾਂ ਹੀ ਮੰਮੀ, ਮੈਂ ਵੈਸੇ ਮੇਰਾ ਦਿਲ ਕੀਤਾ, ਮੈਂ ਆ ਗਈ।
ਅੱਛਾ, ਘਰ ਸਭ ਠੀਕ ਠਾਕ ਆ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹੋਰ ਰਵਿੰਦਰ ਠੀਕ ਆ?
ਹਾਂਜੀ।
ਲੈ ਆਉਂਦੀ ਉਹਨੂੰ ਨਾਲ।
ਬਸ ਕਿਹਾ ਸੀ, ਮੰਮੀ ਕਿਤੇ ਗਏ ਸੀਗੇ। ਫਿਰ ਮੈਂ ਕਿਹਾ ਚੱਲ ਮੈਂ ਹੋ ਆਨੀ ਆ।
ਨਾ ਤੂੰ ਬੱਚਾ ਕੋਈ ਲੈ ਕੇ ਆਈ ਹੈ?
ਉਸ ਨਾਲ ਬਾਅਦ ਦਿਲ ਕੀਤਾ ਮੇਰਾ ਮਿਲਣ ਨੂੰ, ਮੈਂ ਕਿਹਾ ਚੱਲ ਮੈਂ ਮਿਲ ਕੇ ਆਨੀ ਆ। ਮੈਨੂੰ ਕਹਿੰਦੇ ਜਾ ਹੀ, ਮੈਂ ਕਿਹਾ ਚੱਲ ਠੀਕ ਆ, ਮੈਂ ਜਾਊਂਗੀ।
ਚਲੋ ਉਹ ਤਾਂ ਗੱਲ ਠੀਕ ਆ, ਪਰ ਚੱਲ ਬੱਚੇ ਨੂੰ ਕਿਸੇ ਨੂੰ ਨਾਲ ਲੈ ਆਉਂਦੀ ਤੂੰ।
ਤੁਹਾਨੂੰ ਪਤਾ ਮੰਮੀ ਸ਼ਰਾਰਤ ਕਰਦੇ ਸਾਰੇ, ਫਿਰ ਮੈਂ ਇਸ ਕਰਕੇ ਲੈ ਕੇ ਨਹੀਂ ਆਈ। ਉਹ ਦਾਦੀ ਨੂੰ ਮੈਂ ਕਿਹਾ ਠੀਕ ਆ।
ਅੱਛਾ।
ਹੋਰ ਸੁਣਾਓ?
ਮੰਮੀ ਤੇਰੀ ਠੀਕ ਠਾਕ?
ਹਾਂਜੀ।
ਚੱਲ ਵਧੀਆ।
ਹੋਰ ਡੈਡੀ ਜੀ?
ਉਹ ਗਏ ਆ ਕਿਤੇ ਕੰਮ। ਹਾਂ।
ਇਹ ਕਿੱਥੋਂ ਆ ਗਏ ਇਸ ਟਾਈਮ? ਇੰਨੀ ਗਰਮੀ ਆ, ਉੱਤੋਂ ਦੀ ਇਹ ਆ ਗਏ ਨਾ, ਨਾ ਕੋਈ ਕੰਮ ਕਰਵਾਉਣਾ ਦੀਦੀ ਨੇ ਮੇਰੇ ਨਾਲ। ਇੰਨੀ ਗਰਮੀ 'ਚ ਅੱਗੇ ਕੰਮ ਘੱਟ ਹੁੰਦੇ ਨੇ ਜਿਹੜੇ ਹੋਰ ਵਧਾਣੇ ਆ ਦੀਦੀ ਨੇ। ਹੁਣ ਆ ਕੇ ਚੌੜੇ ਹੋ ਕੇ ਬਹਿ ਜਾਣਾ ਵਾ। ਹਾਂਜੀ, ਆ ਗਈ। ਲੋ ਜੀ, ਆਰਡਰ ਤਾਂ ਸ਼ੁਰੂ ਵੀ ਹੋ ਗਏ ਇਹਨਾਂ ਦੇ। ਪਹਿਲਾਂ ਮੈਂ ਪਾਣੀ ਦੇ ਕੇ ਆਵਾਂ। ਬੈਠੇ ਬੈਠੇ ਨੂੰ ਸਾਰਾ ਕੁਝ ਚਾਹੀਦਾ ਵਾ, ਬੰਦਾ ਪਾਣੀ ਤਾਂ ਚੱਕ ਲਵੇ ਆ ਕੇ। ਅਰੇ ਵੀ ਪਾਣੀ। ਹੋਰ ਠੀਕ ਹੋ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਘਰ ਠੀਕ ਹੈ ਸਾਰੇ?
ਹਾਂਜੀ, ਸਭ ਵਧੀਆ, ਠੀਕ ਠਾਕ।
ਭਾਜੀ, ਨਿਆਣੇ ਨਹੀਂ ਲੈ ਕੇ ਆਏ ਨਾਲ?
ਨਹੀਂ, ਉਦਾਂ ਹੀ ਮੰਮੀ ਘਰੇ ਹੀ ਸੀਗੇ।
ਅੱਛਾ, ਤੇ ਲੈ ਆਉਂਦੇ ਸਗੋਂ, ਮਨ ਲੱਗਿਆ ਰਹਿੰਦਾ।
ਤਾਂ ਕਰਕੇ ਉਹ ਫਿਰ ਸ਼ਰਾਰਤਾਂ ਬੜੀਆਂ ਕਰਦੇ ਭਾਬੀ।
ਅੱਛਾ।
ਤਾਂ ਕਰਕੇ ਫਿਰ ਮੈਂ ਦਾਦੀ ਕੋਲ ਹੀ ਛੱਡ ਆਈ।
ਮੈਂ ਤੇ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੂੰ ਬੱਚੇ ਲੈ ਕੇ ਆਉਂਦੀ।
ਉਹ ਤਾਂ ਹੈ। ਤੇ ਹੋਰ ਕੀ, ਸਾਡਾ ਮਨ ਲੱਗਿਆ ਰਹਿੰਦਾ ਵਾ।
ਹਾਂ, ਕੱਲੀ ਆ ਗਈ ਆ।
ਚਹਿਲ ਪਹਿਲ ਲੱਗੀ ਹੁੰਦੀ।
ਕੋਈ ਨਹੀਂ, ਫਿਰ ਮੈਂ ਕਿਸੇ ਦਿਨ ਆਉਂਗੀ, ਲੈ ਕੇ ਆਉਂਗੀ ਉਹਨਾਂ ਨੂੰ।
ਹਾਂ, ਨਾ ਰਵਿੰਦਰ ਆਇਆ ਨਾ ਬੱਚੇ ਆਏ।
ਤੇ ਹੋਰ ਕੀ।
ਕਿਹਾ ਸੀ, ਤੁਹਾਨੂੰ ਪਤਾ ਸ਼ਰਾਰਤਾਂ ਬੜੀਆਂ ਕਰਦੇ ਉਹ। ਦਾਦੀ ਫਿਰ ਕਹਿੰਦੀ ਰਹਿਣ ਦੇ, ਇਹਨਾਂ ਨੂੰ ਘਰੇ ਛੱਡ ਜਾ। ਫਿਰ ਘਰੇ ਛੱਡ ਆਈ।
ਕਿਤੇ ਲੜ ਲੁੜ ਕੇ ਤੇ ਨਹੀਂ ਆਈ?
ਨਹੀਂ ਨਹੀਂ ਮੰਮੀ, ਲੜ ਕੇ ਨਹੀਂ ਆਈ।
ਹਾਂ, ਜਿਹੜਾ ਬੱਚਿਆਂ ਨੂੰ ਲੈ ਕੇ ਆਈ ਤੂੰ?
ਨਹੀਂ ਨਹੀਂ ਨਹੀਂ, ਲੜ ਕੇ ਨਹੀਂ ਆਈ। ਉਹ ਦਾਦੀ ਕਹਿੰਦੀ ਸੀ ਛੱਡ ਜਾਓ ਘਰ, ਦੀਦੀ ਨੇ ਵੀ ਆਣਾ ਸੀ ਨਾ।
ਅੱਛਾ।
ਤਾਂ ਕਰਕੇ ਫਿਰ ਮੰਮੀ ਕਹਿੰਦੀ ਛੱਡ ਜਾਓ ਇਹਨੂੰ।
ਚੱਲ ਚਾਹ ਪੁੱਤ ਬਣਾ ਲਿਆ ਘੁੱਟ ਫਿਰ।
ਹਾਂਜੀ, ਮੈਂ ਬਣਾ।
ਹਾਂ, ਹੋਰ ਕੁਲਦੀਪ ਇਹ ਦੱਸ ਗੱਲਬਾਤ।
ਬਸ ਵਧੀਆ, ਤੁਸੀਂ ਸੁਣਾਓ?
ਹੈਲੋ ਚਾਹ।
ਆਪਣੇ ਲਈ ਲੈ ਕੇ ਆਈ ਚਾਹ?
ਮੈਂ ਹੁਣੇ ਪੀਤੀ ਸੀਗੀ।
ਅੱਛਾ।
ਹਾਂਜੀ।
ਪੀ ਲਾ ਕੁਲਦੀਪ ਚਾਹ।
ਲੈ ਲਓ ਤੁਸੀਂ।
ਹੋਰ ਸੁਣਾਓ ਦੀਦੀ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਆਪਾਂ ਵੀ।
ਹੋਰ ਮੰਮੀ ਹੋਣਾਂ ਦੀ ਸੁਣਾਓ, ਠੀਕ ਠਾਕ?
ਹਾਂਜੀ, ਉੱਧਰ ਵੀ ਸਾਰੇ ਵਧੀਆ ਨੇ।
ਤੂੰ ਆਹ ਤੇ ਕਿੱਦਾਂ, ਨਨਾਣ ਤੇਰੀ ਠੀਕ ਠਾਕ?
ਹਾਂਜੀ, ਏਦਾਂ ਹੀ ਆ, ਮੰਮੀ ਢਿੱਲੀ ਮੱਠੀ ਰਹਿੰਦੀ ਉਹ ਵੀ।
ਹੈਂ, ਕਿਉਂ, ਕੀ ਗੱਲ?
ਪਤਾ ਨਹੀਂ, ਉਹਦੇ ਦਰਦ ਨਹੀਂ ਹਟਦੀ ਹੈਗੀ।
ਅੱਛਾ।
ਹੁਣ ਉਹਨੂੰ ਕਹਿੰਦੇ ਤੇ ਹੈਗੇ ਆ ਕਿ ਦਿਖਾਓ ਡਾਕਟਰ ਨੂੰ ਕਿਸੇ ਨੂੰ, ਆਪਰੇਸ਼ਨ ਆਪਰੂਸ਼ਨ ਦਾ ਕਹਿੰਦੇ ਆ। ਹੁਣ ਮੰਮੀ ਦੇਖੋ, ਕਹਿੰਦੇ ਤੇ ਹੈਗੇ ਛੁੱਟੀਆਂ 'ਚ ਲੈ ਕੇ ਆਉਂਗੀ ਇੱਥੇ।
ਆ ਚੱਲ ਵਧੀਆ, ਡਾਕਟਰ ਕਿਸੇ ਨੂੰ ਵਿਖਾ ਲਓ, ਉਹਦਾ ਇਲਾਜ ਕਰਾਓ।
ਕਿਹਾ ਤਾਂ ਹੈਗਾ ਵਾ, ਹੁਣ ਮੰਮੀ ਦੇਖੋ ਕੀ ਕਰਦੇ ਆ, ਜਾਂ ਤਾਂ ਦੋ ਕੁ ਦਿਨ ਰਹਿ ਕੇ ਆਊਗੀ ਉੱਥੇ।
ਹਾਂ।
ਨਹੀਂ ਤੇ ਫਿਰ ਇੱਥੇ ਲਿਆਵਾਂਗੇ, ਹੋਰ ਕੀ।
ਇੱਥੇ ਵਿਖਾ ਲਓ ਲਿਆ ਕੇ।
ਦੇਖਦੇ ਆ, ਲਿਆਉਣਾ ਹੀ ਪੈਣਾ ਵਾ ਫਿਰ। ਹਾਨੀ ਤੰਗ ਬਹੁਤ ਕਰਦੀ ਪਈ ਸਾਨੂੰ, ਮੰਮੀ ਨੂੰ ਫੋਨ ਕਰੂਗੀ, ਮੈਂ ਠੀਕ ਨਹੀਂ ਹੈਗੀ। ਤਾਂ ਕਰਕੇ ਫਿਰ ਹੁਣ ਕਿਹਾ ਤਾਂ ਹੈਗਾ ਵਾ। ਇਹ ਕਹਿੰਦੇ ਤਾਂ ਪਏ ਸੀ, ਕਹਿੰਦੇ ਜਾ ਕੇ ਆਈਂ ਮੰਮੀ ਨੂੰ, ਦੇਖੋ ਗਏ ਕਿ ਨਹੀਂ ਗਏ।
ਅੱਛਾ।
ਹਾਂ, ਉਹਨੂੰ ਮਿਲਣ ਜਾਊਂਗੀ, ਪਤਾ ਲੈ ਕੇ ਆਊਂਗੀ ਜਾ ਕੇ।
ਚੱਲ। ਹੋਰ ਕੋਈ ਨਵੀਂ ਤਾਜ਼ੀ?
ਤੁਹਾਨੂੰ ਪਤਾ ਹੀ ਆ, ਘਰਾਂ ਦੇ ਵਿੱਚ ਰੋਜ਼ ਦਿਹਾੜੀ ਰੌਲਾ ਰੱਪਾ ਪੈਂਦਾ ਹੀ ਰਹਿੰਦਾ ਉੱਥੇ।
ਚੱਲ ਮੈਨੂੰ ਲੱਗਦਾ ਤੂੰ ਵੀ ਗੁੱਸੇ ਗੁੱਸੇ ਹੋ ਕੇ ਆਈ, ਜਿਹੜੀ ਗੱਲ ਘੁੱਟ ਘੁੱਟ ਕਰਦੀ ਹੈ।
ਨਹੀਂ ਨਹੀਂ, ਮੈਂ ਤਾਂ ਨਹੀਂ ਕੋਈ ਗੱਲ ਕੀਤੀ ਹੈਗੀ।
ਮੈਨੂੰ ਵੀ ਇਹੀ ਲੱਗ ਰਿਹਾ ਵਾ।
ਨਹੀਂ ਨਹੀਂ, ਮੈਂ ਨਹੀਂ ਨਹੀਂ, ਮੈਂ ਤਾਂ ਨਹੀਂ ਗੁੱਸੇ।
ਮੈਨੂੰ ਲੱਗਦਾ ਗੁੱਸੇ ਹੋ ਕੇ ਆਈ ਹੈ। ਨਾ, ਮੈਂ ਰਵਿੰਦਰ ਨੂੰ ਫੋਨ ਕਰਕੇ ਪੁੱਛ ਲੈਣਾ, ਜੇ ਕੋਈ ਇਹੋ ਜਿਹੀ ਗੱਲ ਹੈਗੀ ਪਹਿਲਾਂ ਦੱਸ ਦੇ।
ਨਹੀਂ ਨਹੀਂ, ਕੋਈ ਨਹੀਂ, ਪੁੱਛ ਲਓ ਫੋਨ ਕਰਕੇ। ਨਹੀਂ, ਮੈਂ ਤਾਂ ਨਹੀਂ ਲੜ ਕੇ ਆਈ ਹੈਗੀ।
ਹੈਂ?
ਚਲੋ ਤੁਸੀਂ ਚਾਹ ਪੀਓ, ਮੈਂ ਨਾ ਥੋੜਾ ਦੇਖਣਾ ਰਸੋਈ ਦਾ।
ਆ ਲਈ ਜਾ ਪੁੱਤ ਕੱਪ ਵੀ।
ਠੀਕ ਆ।
ਹਾਂ, ਉੱਥੇ ਜੇ ਕੋਈ ਗੱਲ ਹੁੰਦੀ ਦੱਸ ਦਿੰਦੀ ਹੁੰਦੀ ਆਣ ਕੇ, ਫਿਰ ਮੁੜ ਕੇ ਤੇਰੇ ਭਰਾ ਫਿਰ ਜਾਣਗੇ ਗੁੱਸੇ, ਉਹਨੂੰ ਹੋਣਗੇ ਪ੍ਰਾਹੁਣੇ ਨੂੰ, ਕੋਈ ਫਾਇਦਾ ਥੋੜੀ ਆ।
ਨਹੀਂ ਮੰਮੀ, ਮੈਂ ਲੜ ਕੇ ਨਹੀਂ ਆਈ ਹੈਗੀ, ਮੈਂ ਤਾਂ ਉਦਾਂ ਹੀ ਮੇਰਾ ਦਿਲ ਕਰਦਾ ਪਿਆ ਸੀ ਆਉਣ ਨੂੰ, ਮੈਂ ਕਿਹਾ ਚੱਲ ਦੋ ਕੁ ਦਿਨ।
ਕਿਉਂ ਸ਼ੱਕ ਪੈਂਦਾ, ਬੱਚੇ ਵੀ ਨਾ ਲੈ ਕੇ ਆਈ ਤੂੰ?
ਨਹੀਂ ਨਹੀਂ, ਉਦਾਂ ਹੀ ਮੈਂ ਆਈ ਸੀ, ਦੀਦੀ ਠੀਕ ਨਹੀਂ ਹੈਗੇ ਸੀਗੇ ਫਿਰ ਤਾਂ ਕਰਕੇ।
ਅੱਛਾ, ਚੱਲ ਕੋਈ ਨਹੀਂ, ਪ੍ਰਿੰਸ ਆਉਂਦਾ, ਮੈਂ ਉਹਨੂੰ ਕਹਿੰਦੀ ਇੱਕ ਵਾਰੀ ਰਵਿੰਦਰ ਨੂੰ ਫੋਨ ਕਰ ਲਾ ਫਿਰ ਵੀ।
ਕੋਈ ਨਹੀਂ, ਕੋਈ ਨਹੀਂ।
ਹਾਂ।
ਮੰਮੀ, ਮੈਂ ਵੇਖਦੀ ਭਾਬੀ ਕੀ ਕਰਦੇ ਪਏ, ਤੁਸੀਂ ਬਹੋ ਫਿਰ, ਹੈਂ।
ਚੱਲ ਮੈਂ
ਠੀਕ।
ਰੋਟੀ ਰਾਟੀ ਦੀ ਕੋਈ ਕਰ ਲਾ ਤਿਆਰੀ।
ਹਾਂਜੀ, ਦੇਖਦੀ।
ਸ਼ਾਮਾਂ ਦਾ ਵੇਲਾ ਵਾ, ਇਹ ਕਿੱਥੋਂ ਆ ਗਏ ਮੂੰਹ ਚੱਕ ਕੇ ਦੀਦੀ ਵੀ? ਇਹਨੇ ਵੀ ਆ ਕੇ ਫਰਮਾਇਸ਼ਾਂ ਹੀ ਪਾਣੀਆਂ ਨੇ, ਭਾਬੀ ਇਹ ਕਰਦੇ, ਉਹ ਕਰਦੇ।
ਭਾਬੀ।
ਹਾਂਜੀ।
ਕੀ ਕਰਦੇ ਪਏ, ਵਿਹਲੇ ਹੀ ਹੋ?
ਹਾਂ, ਫ੍ਰੀ ਹਾਂ ਮੈਂ ਤਾਂ।
ਆ ਮੇਰੇ ਦੋ ਕੁ ਕੱਪੜੇ ਧੋ ਦਿਓ।
ਹੁਣ ਕੱਪੜੇ ਵੀ ਧੋਵਾਂ ਮੈਂ? ਕੱਪੜੇ ਧੋ ਕੇ ਨਹੀਂ ਲੈ ਕੇ ਆਏ ਤੁਸੀਂ?
ਔਰ ਮੈਂ ਕੀ ਹੋ ਗਿਆ, ਕੱਪੜੇ ਧੋਣ ਨੂੰ ਕਿਹਾ ਤਾਂ ਤੁਹਾਨੂੰ।
ਬੰਦਾ ਘਰੋਂ ਕੱਪੜੇ ਧੋਤੇ ਲੈ ਕੇ ਆਂਦਾ ਵਾ।
ਤੇ ਮੈਂ ਜਲਦੀ ਜਲਦੀ ਚ ਆ ਗਈ, ਨਹੀਂ ਧੋਤੇ ਹੈਗੇ, ਦੋ ਕੱਪੜੇ ਕਿਹਾ ਤਾਂ ਧੋ ਦੋ ਤਾਂ।
ਧੋਣ ਵਾਲੇ ਕੱਪੜੇ ਨਾ ਘਰੇ ਰੱਖ ਕੇ ਆਈਦੇ ਹੁੰਦੇ ਨੇ, ਧੋਤੇ ਤਾਂ ਲੈ ਕੇ ਆਓ ਘੱਟ ਤੋਂ ਘੱਟ।
ਉਹਨੇ ਮੈਂ ਕਾਹਲੀ ਕਾਹਲੀ ਦੇ ਵਿੱਚ ਲੈ ਆਈ ਹਾਂ ਤੇ ਧੋ ਦੋ, ਕੀ ਹੋ ਗਿਆ ਵਾ?
ਮੈਂ ਨਹੀਂ ਧੋਣੇ ਗਰਮੀ ਦੇ ਵਿੱਚ, ਆਪੇ ਧੋਵੋ ਤੁਸੀਂ ਕੱਪੜੇ, ਤੁਹਾਡੇ ਹੀ ਕੱਪੜੇ ਧੋਵੋ ਆਪੇ। ਮੈਂ ਆਪਣੇ
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿੰਦੀ ਆ, ਤੁਸੀਂ ਹਰ ਇੱਕ ਗੱਲ ਤੇ ਜਵਾਬ ਦੇ ਦਿੰਦੇ ਹੋ।
ਕਹਿ ਦੋ, ਕਹਿ ਦੋ, ਮੈਂ ਨਹੀਂ ਧੋਣੇ ਇੰਨੀ ਗਰਮੀ 'ਚ, ਮੈਂ ਤੁਹਾਡੇ ਆਪਣੇ ਕੰਮ ਮੇਰੇ ਮੁੱਕਦੇ ਨਹੀਂ ਹੈਗੇ, ਤੁਹਾਡੇ ਵੀ ਨਾਲ ਕਰੀ ਜਾਵਾਂ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਬੁਲਾਨੀ ਆ।
ਕਹਿ ਦੋ ਤੁਸੀਂ, ਮੈਂ ਡਰਦੀ ਨਹੀਂ ਹੈਗੀ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਮੰਮੀ ਨੂੰ ਕਹਿੰਦੀ ਆ ਫਿਰ।
ਪਤਾ ਨਹੀਂ ਕਾਹਦਾ ਰੌਲਾ ਪਾ ਕੇ ਬੈਠੀਆਂ ਹੁਣ ਅੰਦਰ। ਇਹਨਾਂ ਤੇ ਕੁੜੀਆਂ ਦੀ ਸਮਝ ਨਹੀਂ ਮੈਨੂੰ ਆਉਂਦੀ। ਇਹ ਕੁੜੀ ਅੱਜ ਹੀ ਆਈ, ਅੱਜ ਹੀ ਕਲੇਸ਼ ਕਰਨ ਲੱਗ ਪਈ।
ਮੰਮੀ।
ਹਾਂ, ਕੀ ਹੋ ਗਿਆ ਹੁਣ?
ਕੁਛ ਨਹੀਂ, ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਮੇਰੇ ਦੋ ਕੱਪੜੇ ਧੋ ਦੋ, ਤੇ ਮੈਂ ਚਾਨ ਚੱਕ ਆ ਗਈ ਹਾਂ ਤੇ ਕੱਪੜੇ ਮੇਰੇ ਦੋ ਧੋਣ ਵਾਲੇ ਸੀਗੇ। ਮੈਂ ਭਾਬੀ ਨੂੰ ਕਿਹਾ ਕੱਪੜੇ ਧੋ ਦੋ, ਭਾਬੀ ਨੇ ਚੱਕ ਕੇ ਬੈਗ ਮੇਰਾ ਥੱਲੇ ਸੁੱਟ ਦਿੱਤਾ।
ਇਹ ਤੇ ਤੂੰ ਕੱਪੜੇ ਵੀ ਨੀ ਧੋ ਕੇ ਲਿਆਈ ਆਪਣੇ ਦੱਸ?
ਤੇ ਮੰਮੀ, ਮੈਂ ਚਾਨ ਚੱਕ ਆ ਗਈ, ਕੀ ਹੋ ਗਿਆ ਜੇ ਦੋ ਕੱਪੜੇ ਕਿਹਾ ਤਾਂ ਧੋਣ ਨੂੰ ਤੇ ਧੋ ਦਿੰਦੀ, ਕੀ ਹੋ ਗਿਆ ਨਾ ਇੱਥੇ?
ਤੇ ਕੱਪੜੇ ਤੇ ਪਤਾ ਆਪਣੇ ਧੋ ਕੇ ਲਿਆਈ ਦੇ, ਧੋਣ ਵਾਲੇ ਚੁੱਕ ਕੇ ਥੋੜੀ ਲੈ ਕੇ ਆ ਜੀਦਾ ਹੁੰਦਾ ਹੈ।
ਮੰਮੀ, ਮੈਂ ਚਾਨ ਚੱਕ ਆ ਗਈ, ਮੈਂ ਤਾਂ ਕਰਕੇ ਧੋਣ ਵਾਲੇ ਲੈ ਆਂਦੇ ਨਾਲ।
ਤੇ ਤੂੰ ਤੁਹਾਡਾ ਨਾ ਨਨਾਣ ਭਰਜਾਈ ਦਾ ਕਲੇਸ਼ ਹੀ ਰਹਿੰਦਾ ਜਦੋਂ ਤੂੰ ਆ ਜਾਂਦੀ ਹੈ।
ਮੈਂ ਮੰਮੀ ਹੁਣ ਭਾਬੀ ਨੂੰ ਕੀ ਕਹਿ ਤਾ ਵਾ, ਦੱਸ ਦੋ ਪਹਿਲਾਂ ਮੈਨੂੰ।
ਹੁਣ ਤੂੰ ਉਹਨੂੰ ਇੰਨੀ ਤਾਂ ਗਰਮੀ ਤੋਂ ਕੱਪੜਿਆਂ ਦਾ ਆਉਂਦਿਆਂ ਨੂੰ ਆਨੀ ਧੋ ਲਾ, ਉਹ ਵੀ ਕੀ ਕਰੇ, ਰੋਟੀ ਨਹੀਂ ਬਣਾਉਣੀ ਉਹਨੇ?
ਤੇ ਮੈਂ ਬਣਾ ਦਾਂਗੀ ਰੋਟੀ ਨਾਲ ਲਾ ਕੇ, ਕੀ ਹੋ ਗਿਆ ਵਾ? ਦੋ ਕੱਪੜੇ ਕਿਹਾ ਤਾਂ ਧੋ ਦਿੰਦੀ ਤੇ ਕੀ ਹੋ ਜਾਊਗਾ ਉਹਨੂੰ?
ਤੇ ਕੋਈ ਨਹੀਂ, ਉਹਨੂੰ ਮੈਂ ਪੁੱਛਣੀ ਹੈ ਜੇ ਮੰਨਦੀ ਹੈ ਤੇ।
ਕੋਈ ਗੱਲ ਨਹੀਂ, ਪੁੱਛੋ ਕੀ ਕਹਿੰਦੀ। ਉਹਨੇ ਬੈਗ ਚੱਕ ਕੇ ਮੇਰਾ ਥੱਲੇ ਸੁੱਟ ਦਿੱਤਾ ਵਾ।
ਕੀ ਕਰਾਂ ਮੈਂ ਵੀ ਹੁਣ, ਮੈਂ ਤੁਹਾਡੇ ਤੋਂ ਦੁਖੀ ਹੋ ਗਈ ਦੋਵਾਂ ਤੋਂ, ਦੱਸ ਮੈਂ ਕੀ ਕਰਾਂ? ਮੈਂ ਕਹਾਂ ਆਈ ਪੁੱਤ।
ਹਾਂਜੀ ਮੰਮੀ ਜੀ।
ਕੀ ਹੋਇਆ, ਇੰਨਾ ਰੌਲਾ ਤੁਸੀਂ ਅੰਦਰ ਪਾਇਆ, ਕੱਪੜੇ ਆਖਣ ਡਈ ਧੋਣ ਨੂੰ ਇਹ।
ਮੰਮੀ, ਮੇਰੀ ਗੱਲ ਸੁਣੋ, ਇੰਨੀ ਗਰਮੀ ਹੈਗੀ ਆ, ਕਹਿੰਦੇ ਮੈਨੂੰ ਕੱਪੜੇ ਧੋ। ਘਰ ਧੋ ਕੇ ਨਹੀਂ ਆ ਕੇ ਆਏ ਤੁਸੀਂ ਆਪਣੇ ਕੱਪੜੇ?
ਤੇ ਮੈਂ ਕੱਪੜੇ ਹੀ ਭਾਬੀ ਤੁਹਾਨੂੰ ਕਹਿ ਤਾ, ਤੁਸੀਂ ਬੈਗ ਚੱਕ ਕੇ ਏਦਾਂ ਸੁੱਟ ਦਿੱਤਾ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ।
ਤੇ ਧੋਣ ਵਾਲੇ ਕੱਪੜੇ ਨੇ ਤਾਂ ਹੀ ਛਿੜਤਾ ਮੈਂ।
ਤੇ ਬੈਗ ਤੇ ਕੀ ਦੋ ਕੱਪੜੇ ਧੋਣ ਨੂੰ ਕਿਹਾ ਸੀ ਤੁਹਾਨੂੰ ਮੈਂ।
ਆਪੇ ਧੋਵੋ ਮੰਮੀ, ਮੇਰੇ ਕੋਲ ਨਹੀਂ ਧੋਤੇ ਜਾਣੇ ਇੰਨੀ ਗਰਮੀ 'ਚ। ਮੈਂ ਨਹੀਂ ਕੱਪੜੇ ਧੋਣੇ ਧੋਣੇ, ਮੈਂ ਤਾਂ ਰੋਟੀ ਨਹੀਂ ਬਣਾਉਣੀ ਹੈਗੀ।
ਤੇ ਏਦਾਂ ਕਿਉਂ ਆਕੜ ਕੇ ਕਿਹੜੀ ਗੱਲੋਂ ਬੋਲਦੇ ਆ?
ਮੈਂ ਕਿੱਥੇ ਆਕੜੀ? ਆਕੜੀ ਤੁਸੀਂ ਬੋਲ ਰਹੇ ਹੋ।
ਕੁਲਦੀਪ, ਇੰਨਾ ਉੱਚੀ ਨੀ ਬੋਲੀਦਾ ਹੁੰਦਾ, ਤੇਰੀ ਭਰਜਾਈ ਆ, ਤੂੰ ਕਲੇਸ਼ ਬੜਾ ਪਾਉਂਦੀ ਆਣ ਕੇ ਜਦੋਂ ਆਉਂਦੀ ਆ।
ਮੈਂ ਕਹਿੰਦਾ ਮੰਮੀ ਕਲੇਸ਼ ਪੈ, ਤੁਸੀਂ ਵੀ ਨੂੰਹਾਂ ਦੀ ਸਾਈਡ ਲਿਆ ਕਰੋ, ਧੀ ਦਾ ਕੋਈ ਗੱਲ ਹੀ ਨਹੀਂ ਬਣਦੀ ਤੁਹਾਡੀ।
ਕੀ ਕਰਾਂ, ਮੈਂ ਤਾਂ ਦੁਖੀ ਹੋ ਗਈ ਤੁਹਾਡੇ ਤੋਂ, ਹੁਣ ਦੱਸ ਮੈਂ ਕੀ ਕਰਾਂ ਤੁਹਾਡਾ ਇਲਾਜ?
ਆਹ ਧੀ ਨੂੰ ਤੁਸੀਂ ਧੀ ਦੀ ਸਾਈਡ ਨਹੀਂ ਲੈ ਸਕਦੇ ਹੈਗੇ, ਨੂੰਹਾਂ ਨੂੰ ਤੁਸੀਂ ਭੁੱਖ ਲੈਂਦੇ ਜੇ।
ਮੰਮੀ ਹੁਣ ਕਹਿ ਦੋ ਦੀਦੀ ਨੂੰ ਆਪੇ ਆਪੇ ਧੋਣ ਕੱਪੜੇ, ਮੈਂ ਨਹੀਂ ਧੋਣੇ ਧੋਣੇ।
ਚੱਲ ਪੁੱਤ ਰੋਟੀ ਬਣਾ, ਕੋਈ ਨੀ ਬਾਅਦ ਚ ਵੇਖੀ ਜਾਓ ਕੱਪੜਿਆਂ ਦੀ। ਹੁਣ ਇੰਨੇ ਗਰਮ ਨਾ ਹੋਇਆ ਕਰ ਤੂੰ, ਆਣ ਕੇ ਠੰਡੇ ਘਰਾਟੇ ਬਹਿ ਜਾ ਕਰ ਘੜੀ।
ਮੈਂ ਮੰਮੀ ਕੁਛ ਨਹੀਂ ਕਿਹਾ, ਮੈਂ ਕੱਪੜੇ ਧੋ ਕੇ ਆਈ, ਮੈਂ ਕਿਹਾ ਭਾਬੀ ਕੱਪੜੇ ਧੋ ਦੋ।
ਉਹ ਵੀ ਗਰਮੀ ਆ, ਤੂੰ ਨਿਆਣੀ ਥੋੜੀ ਆ, ਕੀ ਕਰੇ ਉਹ ਵੀ ਨਾ ਕੰਮ ਵੀ ਕਰਨਾ ਹੁੰਦਾ। ਇਹ ਥੋੜੀ ਕਿ ਤੂੰ ਆਉਂਦਾ ਕੱਪੜਿਆਂ ਦਾ ਕਹੀ ਜਾਂਦੀ ਕੱਪੜੇ ਧੋ ਲਾ ਕੱਪੜੇ ਦਾ, ਰੋਟੀ ਨੀ ਪਕਾਉਣੀ ਇਹਨੇ, ਦੱਸ ਪਹਿਲਾਂ ਮੈਨੂੰ। ਫੇਰ ਤੂੰ ਕਹੇਂਗੀ ਮੈਨੂੰ ਰੋਟੀ ਨੀ ਪੁੱਛੀ।
ਮੈਂ ਚਲੋ ਮਰਜ਼ੀ ਹੈ ਤੁਹਾਡੀ, ਮੈਂ ਨਹੀਂ ਕੁਛ ਕਹਿ ਸਕਦੀ।
ਪਤਾ ਨੀ ਉੱਥੇ ਕੀ ਕਰਦੀ ਹੋਊਗੀ, ਮੈਨੂੰ ਤੇ ਇਹਦੀ ਇਹ ਨੀ ਸਮਝ ਆਉਂਦੀ। ਇੱਥੇ ਆਣ ਕੇ ਨੀ ਟਿਕਦੀ ਸਾਡੇ ਕੋਲ, ਇਹ ਉੱਥੇ ਕੀ ਕਰਦੀ ਹੋਊਗੀ? ਮੈਨੂੰ ਤੇ ਇਹ ਲੱਗਦਾ ਕਿ ਇਹ ਲੜ ਕੇ ਹੀ ਆਈ ਹੈ, ਮੈਨੂੰ ਰਵਿੰਦਰ ਨੂੰ ਫੋਨ ਕਰਨਾ ਹੀ ਪੈਣਾ ਹੈ। ਇਹ ਤੇ ਦੁਖੀ ਕਰਤਾ ਅੱਜ ਇੱਕ ਦਿਨ ਚ, ਇਹ ਤੇ ਮੈਂ ਸ਼ਾਮਾਂ ਨੂੰ ਫੋਨ ਕਰਕੇ ਘਲਾ ਹੀ ਦੇਣਾ ਹੈ। ਹਾਂ, ਉਹਨੂੰ ਵਹੁਟੀ ਨੂੰ ਤੰਗ ਕਰਦੀ ਰਹਿੰਦੀ ਆਣ ਕੇ, ਫਿਰ ਜਦੋਂ ਵੇਖੋ ਉਦੋਂ ਕਲੇਸ਼, ਜਦੋਂ ਵੇਖੋ ਉਦੋਂ ਕਲੇਸ਼ ਪਾਉਂਦੀ ਆਣ ਕੇ।
ਰੋਟੀ ਪਾਣੀ ਦਾ ਵੀ ਮੈਂ ਹੀ ਕਰਾਂ, ਕੱਪੜੇ ਵੀ ਇਹਨਾਂ ਦੇ ਮੈਂ ਹੀ ਧੋਵਾਂ, ਨੌਕਰ ਥੋੜੀ ਹੈਗੀ ਆ ਮੈਂ ਇਹਨਾਂ ਦੀ। ਇਹ ਤਾਂ ਆਂਦੀ ਫਰਮਾਇਸ਼ਾਂ ਪਾਉਣ ਲੱਗ ਗਏ ਨੇ। ਮੈਂ ਨਹੀਂ ਸੁਣਦੀ ਕਿਸੇ ਦੀ। ਸ਼ੁਕਰ ਆ ਮੰਮੀ ਤਾਂ ਮੇਰਾ ਸਾਥ ਦਿੰਦੇ ਨੇ, ਬੰਦੇ ਦਬਾ ਕੇ ਰੱਖਣ ਮੈਨੂੰ ਚੰਗੀ ਤਰ੍ਹਾਂ। ਇਹ ਥੋੜੀ ਹੈ ਤੂੰ ਆਪ ਆਈ ਆ ਤੇ ਬੰਦਾ ਘੱਟ ਤੋਂ ਘੱਟ ਆਪਣੇ ਕੱਪੜੇ ਤਾਂ ਲੈ ਧੋ ਕੇ ਆਵੇ। ਮੈਂ ਨਹੀਂ ਧੋਂਦੀ ਧੁੰਦੀ।
ਓਹੋ ਦੀਦੀ, ਕੀ ਕਰੀ ਜਾਂਦੇ ਹੋ? ਝਾੜੂ ਲਾਂਦੀ ਪਈ ਆ ਮੈਂ।
ਮੈਂ ਕਿਹੜਾ ਦੇਖਿਆ? ਮੈਂ ਤੇ ਆਪਣੇ ਧਿਆਨ ਹੀ ਆਂਦੀ ਪਈ ਸੀ।
ਤੇ ਖਲਾਰਾ ਕਿਉਂ ਪਾਤਾ ਤੁਸੀਂ?
ਮੈਂ ਕਿਹੜਾ ਜਾਣ ਕੇ ਪਾਇਆ ਵਾ?
ਦਿਖਦਾ ਨਹੀਂ ਪਿਆ ਮੈਂ ਝਾੜੂ ਲਾਂਦੀ ਪਈ ਆ, ਤੁਸੀਂ ਤੇ ਖਲਾਰਾ ਪਾਈ ਜਾਂਦੇ ਹੋ।
ਮੈਂ ਕਿਹੜਾ ਜਾਣ ਕੇ ਪਾ ਦਿੱਤਾ? ਪੈ ਗਿਆ ਤੇ ਪੈ ਗਿਆ, ਮੈਂ ਕੀ ਕਰਾਂ ਫਿਰ?
ਮੈਂ ਕਹਿੰਦੀ ਨਹੀਂ ਤੇ ਥੋੜੀ ਤੁਸੀਂ ਜੋ ਮਰਜ਼ੀ ਕਰੀ ਜਾਓਗੇ। ਖਲਾਰਾ ਪਾਈ ਜਾਂਦੇ, ਦੱਸੋ। ਮੈਂ ਪਾਗਲ ਹੈਗੀ ਜਿਹੜੀ ਝਾੜੂ ਲਾ ਰਹੀ ਆ ਇੱਥੇ? ਨਾ ਦਿਖਦਾ ਨਾ ਕੁਛ। ਕੰਮ ਵਧਾਣਾ ਹੀ ਹੈ ਇਹਨਾਂ ਨੇ, ਘਟਾਣਾ ਥੋੜੀ ਹੈ ਮੇਰਾ। ਹਾਂ। ਲੈ, ਆ ਕੀ ਕਰੀ ਜਾਂਦੇ ਦੀਦੀ? ਦਿਖਦਾ ਨਹੀਂ ਪੋਚਾ ਲਾ ਰਹੀ ਆ ਮੈਂ?
ਮੈਂ ਕੀ ਕਹਿਤਾ ਵਾ?
ਆ ਪੈਰ ਲਾਈ ਜਾਂਦੇ ਤੁਸੀਂ, ਪੋਚਾ ਲਾ ਰਹੀ, ਦਿਖਦਾ ਨਹੀਂ ਪਿਆ ਤੁਹਾਨੂੰ ਕੁਛ ਵੀ?
ਮੈਂ ਕਿੰਨਾ ਕੁਛ ਕਿਹਾ ਵਾ ਤੈਨੂੰ? ਬੋਲਦੀ ਕਿੱਦਾਂ ਨਾਲੇ?
ਮੈਂ ਕੀ ਬੋਲੀ ਆ? ਇੱਕ ਤਾਂ ਤੁਸੀਂ ਪਹਿਲਾਂ ਝਾੜੂ ਲੱਗੇ
ਦੇਖਦਾ ਕਿਹਨੂੰ ਕਹਿੰਦੀ ਪਈ ਆ? ਦੇਖਦਾ ਨਹੀਂ ਤੈਨੂੰ?
ਤੁਹਾਨੂੰ ਹੀ ਕਹਿ ਰਹੀ ਮੈਂ, ਹੋਰ ਕਿਹਨੂੰ ਕਹਿਣਾ?
ਬੋਲਣ ਦੀ ਅਕਲ ਨਹੀਂ ਹੈਗੀ?
ਤੁਸੀਂ ਜਿੱਦਾਂ ਬੋਲਦੇ ਪਏ, ਮੈਂ ਵੀ ਉਦਾਂ ਹੀ ਬੋਲਾਂਗੀ ਫਿਰ।
ਮੈਂ ਤੈਨੂੰ ਕੀ ਕਹਿਤਾ?
ਪਹਿਲਾਂ ਝਾੜੂ ਵੇਲੇ ਕੰਮ ਵਧਾਤਾ, ਹੁਣ ਪੋਚੇ ਵੇਲੇ ਕੰਮ ਵਧਾਈ ਜਾਂਦੇ ਹੋ ਮੇਰਾ।
ਕਾਹਦਾ ਕੰਮ ਵਧਾਤਾ?
ਕੰਮ ਵਧਾਣਾ ਹੈ ਤੁਸੀਂ ਮੇਰਾ ਇੱਥੇ?
ਮੈਂ ਕੀ ਕਿਹਾ ਵਾ ਤੈਨੂੰ ਮੈਂ?
ਮੰਮੀ ਘਰੇ ਹੈ ਨੀ ਗੇ, ਹੈਂ, ਤੁਸੀਂ ਉਲਟਾ ਮੇਰੇ ਉੱਤੇ ਰੋਬ ਪਾ ਰਹੇ ਹੋ, ਹੈਂ, ਮੇਰਾ ਕੰਮ ਵਧਾਈ ਜਾਂਦੇ ਪਏ ਹੋ।
ਮੈਂ ਕਾਹਦਾ ਰੋਬ ਪਾਤਾ? ਕੀ ਗੱਲ, ਮੇਰਾ ਘਰ ਆ, ਮੈਂ ਰਹਿ ਨਹੀਂ ਸਕਦੀ?
ਮੇਰਾ ਫਾਇਦਾ ਨਾ ਚੱਕੋ, ਠੀਕ ਹੈ ਨਾ?
ਕਾਹਦਾ ਮੈਂ ਤੇਰਾ ਫਾਇਦਾ ਚੱਕਤਾ, ਪਰ ਮੈਨੂੰ ਇਹ ਦੱਸੀ।
ਕੁਛ ਕਹਿੰਦੀ ਨਹੀਂ ਤਾਂ ਮੇਰੇ ਫਾਇਦਾ ਨਾ ਚੱਕਿਆ ਕਰੋ, ਸਿੱਧੀ ਗੱਲ ਹੈ।
ਬੋਲੀ ਜਾਂਦੀ ਆ, ਬੋਲੀ ਜਾਂਦੀ ਆ ਫਾਲਤੂ ਦਾ।
ਤੇ ਤੁਸੀਂ ਨਹੀਂ ਬੋਲਦੇ ਕਿ ਮੈਨੂੰ ਬੋਲੀ ਜਾਂਦੇ ਹੋ? ਦੱਸੋ, ਮੰਮੀ ਘਰੇ ਹੈ ਨਹੀਂ, ਮੈਂ ਮੰਮੀ ਨੂੰ ਕਹਿ ਦੇਣਾ ਮੈਂ ਦੀਦੀ ਏਦਾਂ ਕਰਦੀ ਹੈ,
ਕੋਈ ਗੱਲ ਨਹੀਂ, ਕਹਿ ਦੀ ਮੰਮੀ ਨੂੰ।
ਤੇ ਮੈਂ ਕਹਿਣਾ ਹੀ ਆ।
ਬੋਲੀ ਜਾਂਦੀ ਆ, ਬੋਲੀ ਜਾਂਦੀ ਆ, ਹੋਰ ਤੇ ਤੇਰਾ ਕੰਮ ਹੀ ਨਹੀਂ ਰਹਿ ਗਿਆ।
ਤੁਸੀਂ ਵੀ ਕੰਮ ਕਰ ਲਿਆ ਕਰੋ, ਤੁਹਾਨੂੰ ਪਤਾ ਲੱਗੇ ਕੰਮ ਵਧਾਈਏ ਤੇ ਕਿੱਦਾਂ ਲੱਗਦਾ ਵਾ ਫਿਰ।
ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਮੈਨੂੰ ਨਹੀਂ ਪਤਾ।
ਜਾਓ ਤੁਸੀਂ, ਮੈਨੂੰ ਪੋਚਾ ਲਾ ਲੈਣ ਦਿਓ। ਦਿਮਾਗ ਖਰਾਬ ਕੀਤਾ ਹੈ ਦੀਦੀ ਨੇ ਵੀ।
ਨੂੰ ਫੋਨ ਕਰਦੀ ਆ, ਪੁੱਛਾਂ ਨਿਆਣੇ ਨਿਊਣੇ ਠੀਕ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਨਿਆਣੇ ਠੀਕ ਨੇ? ਹਾਂਜੀ, ਠੀਕ ਆ, ਠੀਕ। ਇਹ ਕਿੱਥੇ ਗਏ? ਠੀਕ ਆ, ਚਲੋ ਠੀਕ ਆ ਫਿਰ। ਓਕੇ।
ਦੀਦੀ, ਵਿਹਲੇ ਹੋ?
ਹਾਂਜੀ, ਨਹੀਂ, ਮੈਂ ਵਿਹਲੀ ਨਹੀਂ ਹੈਗੀ, ਬੋਲੋ।
ਕਰ ਕੀ ਰਹੇ ਹੋ ਤੁਸੀਂ?
ਫੋਨ ਤੇ ਗੱਲ ਕਰ ਰਹੀ।
ਤੁਸੀਂ।
ਮੈਂ ਵਿਹਲੀ ਆ?
ਤੇ ਵਿਹਲੇ ਹੋ, ਕੀ ਕਰਦੇ ਪਏ ਹੋ?
ਮੈਂ ਫੋਨ ਤੇ ਗੱਲ ਕਰਦੀ ਪਈ ਆ।
ਤੇ ਕਰਕੇ ਮੇਰੇ ਨਾਲ ਆ ਜਾਓ, ਮੇਰੇ ਨਾਲ ਕੱਪੜੇ ਧਵਾ ਦਿਓ, ਕੱਪੜੇ ਬਹੁਤ ਹੋਏ ਹੋਏ ਨੇ।
ਮੈਂ ਵਿਹਲੀ ਨਹੀਂ ਹੈਗੀ, ਧੋ ਲਓ ਕੱਪੜੇ ਆਪਣੇ।
ਤੁਹਾਡੇ ਵੀ ਕੱਪੜੇ ਨਾਲ ਹੀ ਨੇ।
ਤੇ ਫਿਰ ਕੀ ਹੋ ਗਿਆ, ਮੇਰੇ ਸੇ ਅਹਿਸਾਨ ਕਰਦੇ ਪਏ ਕੱਪੜੇ ਧੋ ਧੋ ਲੱਗੇ ਤੇ?
ਮੰਮੀ ਨੇ ਕਹਿਤਾ, ਮੈਂ ਤਾਂ ਧੋ ਰਹੀ ਹਾਂ, ਵਰਨਾ ਮੈਂ ਧੋਣੇ ਨਹੀਂ ਸੀਗੇ।
ਕਿਉਂ, ਕੀ ਗੱਲ ਆ?
ਤੇ ਆਪਣੇ ਧੋ ਲਓ ਫਿਰ, ਹੈਲਪ ਤਾਂ ਤੁਸੀਂ ਕਰਵਾ ਨਹੀਂ ਰਹੇ ਮੇਰੀ।
ਤੇ ਕੋਈ ਅਹਿਸਾਨ ਕਰਦੇ ਪਏ ਮੇਰੇ ਸਿਰ ਦੋ ਕੱਪੜੇ ਧੋ ਦੋਗੇ ਤੇ?
ਨਹੀਂ ਧੋਣੇ?
ਨਹੀਂ, ਮੈਂ ਨੀ ਧੋਣੇ, ਮੈਂ ਵਿਹਲੀ ਨਹੀਂ ਹੈਗੀ, ਮੈਂ ਫੋਨ ਤੇ ਗੱਲ ਕਰਦੀ।
ਕੱਪੜੇ ਚੱਕੋ ਫਿਰ।
ਕੋਈ ਨਹੀਂ, ਰੱਖ ਦੇ, ਮੈਂ ਆਪੇ ਧੋ ਲੂੰਗੀ।
ਆਹ ਫੜੋ ਆਪਣੇ ਸੂਟ, ਮੈਂ ਨਹੀਂ ਧੋਂਦੀ।
ਮੈਂ ਦੁਖੀ ਕੀਤਾ ਪਿਆ ਵਾ।
ਕੁਲਦੀਪ, ਕੀ ਕਰਦੀ ਬੈਠੀ ਆ?
ਕੁਛ ਨਹੀਂ, ਮੰਮੀ ਦਾ ਫੋਨ ਆਇਆ ਸੀਗਾ।
ਹਾਂ।
ਉਹਦਾ ਹਾਲ ਚਾਲ ਪੁੱਛਦੇ ਪਏ ਸੀਗੇ।
ਤੇ ਆਹ ਕੱਪੜਿਆਂ ਦਾ ਖਲਾਰਾ ਪਾ ਕੇ ਰੱਖਿਆ ਹੈ?
ਮੰਮੀ, ਮੈਂ ਕਿਹਾ ਮੇਰੇ ਕੱਪੜੇ ਚੱਕ ਕੇ ਸੁੱਟ ਗਈ ਆ।
ਕਿਉਂ?
ਕਹਿੰਦੀ ਮੈਂ ਨਹੀਂ ਧੋਣੇ ਆਪਣੇ ਕੱਪੜੇ, ਕਹਿੰਦੀ ਆਪੇ ਧੋ, ਕਹਿੰਦੀ ਮੇਰੇ ਕੋਲ ਨੀ ਧੁੱਪਦੇ ਤੇਰੇ ਕੱਪੜੇ ਕੁੱਪੜੇ।
ਤੇ ਚੱਲ ਤੂੰ ਉਹਦੇ ਨਾਲ ਧਵਾ ਦਿੰਦੀ, ਫਿਰ ਕੀ ਹੋ ਚੱਲਿਆ?
ਤੇ ਮੰਮੀ, ਮੈਂ ਕੀ ਕਿਹਾ? ਮੈਨੂੰ ਇਹੀ ਕਿਹਾ, ਮੈਂ ਕਿਹਾ ਮੇਰਾ ਫੋਨ ਆਣ ਡਿਆ, ਮੈਂ ਕਿਹਾ ਮੈਂ ਗੱਲ ਕਰ ਲਵਾਂ।
ਹਾਂ।
ਉਹ ਇੰਨੇ ਚ ਮੇਰੇ ਗੁੱਸੇ ਨਾਲ ਕੱਪੜੇ ਸੁੱਟ ਕੇ ਚਲ ਗਈ। ਮੈਂ ਦੱਸ ਉਹਨੂੰ ਕੀ ਕਹਿ ਤਾ ਵਾ ਹੁਣ?
ਤੇ ਜੇ ਮੈਂ ਘੜੀ ਕੁ ਗੁਰਦੁਆਰੇ ਚਲ ਗਈ ਤੇ ਤੁਸੀਂ ਮਗਰੋਂ ਤਮਾਸ਼ਾ ਲਾ ਲੈਂਦੀ।
ਮੈਂ ਤਾਂ ਮੰਮੀ ਕੁਛ ਨਹੀਂ ਕਿਹਾ, ਮੈਂ ਤਾਂ ਫੋਨ ਆਇਆ ਸੀ, ਮੈਂ ਤਾਂ ਫੋਨ ਤੇ ਗੱਲ ਹੀ ਕਰਦੀ ਪਈ ਸੀਗੀ।
ਤੇ ਤੂੰ ਉਹਨੂੰ ਕਹਿ ਦਿੰਦੀ ਵੀ ਚੱਲ ਮੈਂ ਫੋਨ ਤੇ ਗੱਲ ਕਰਕੇ ਤੇ ਮੈਂ ਦਵਾ
ਤੇ ਮੈਂ ਉਹਨੇ ਇਹੀ ਕਿਹਾ ਸੀ, ਮੈਂ ਕੱਪੜੇ, ਮੈਂ ਕਿਹਾ ਕਰਦੀ ਪਈ ਆ, ਫੋਨ ਤੇ ਗੱਲ ਕਰਦੀ ਪਈ ਆ, ਫੋਨ ਤੇ ਗੱਲ ਕਰਕੇ ਫੇਰ ਕਰਦੀ ਆ। ਉਹਨੇ ਚੱਕ ਕੇ ਕੱਪੜੇ ਮੇਰੇ ਆਹ ਸੁੱਟ ਦਿੱਤੇ ਆ। ਉਹ ਕਹਿੰਦੀ ਮੇਰੇ ਕੋਲ ਨੀ ਧੁੱਪਦੇ ਕੱਪੜੇ, ਤੂੰ ਆਪੇ ਧੋ ਧੋਣੇ ਤੇ।
ਕੁਲਦੀਪ, ਆ ਉਨੀ ਹੁੰਦੀ ਨਾ, ਨਾ ਕਲੇਸ਼ ਕਰਿਆ ਕਰ ਤੂੰ ਇਸ ਤਰ੍ਹਾਂ, ਤੂੰ ਜਦੋਂ ਤੁਹਾਡਾ ਦੋਵਾਂ ਦਾ ਕਲੇਸ਼ ਰਹਿੰਦਾ, ਮੈਂ ਕੀ ਕਰਾਂ ਦੱਸ?
ਮੈਂ ਮੰਮੀ ਕੀ ਕਹਿ ਤਾ, ਦੱਸ ਦੋ ਨਾ ਮੈਨੂੰ, ਮੈਂ ਉਹਦੇ ਨਾਲ ਕਾਹਦਾ ਕਲੇਸ਼ ਕਰਦੀ ਆ?
ਹਾਂ, ਏਦਾਂ ਥੋੜੀ ਕਰੀਦਾ ਹੁੰਦਾ ਵਾ, ਨਾ ਉਹ ਘੱਟ ਨਾ ਤੂੰ ਘੱਟ, ਮੈਂ ਕਿਹਨੂੰ ਸਮਝਾਵਾਂ ਦੱਸੋ ਭਲਾ ਮੈਂ?
ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ, ਤੁਸੀਂ ਜਾਣ ਕੇ ਹੁਣ ਮੈਨੂੰ, ਤੁਸੀਂ ਵੀ ਮੈਨੂੰ ਬੋਲੋ।
ਤੇ ਮੈਂ ਕਿਹਨੂੰ ਬੋਲੂੰਗੀ? ਤੈਨੂੰ ਹੀ ਕਹੂੰਗੀ, ਹੋਰ ਤੂੰ ਮੇਰੀ ਧੀ ਆ ਤੇ ਮੈਂ ਤੈਨੂੰ ਬੋਲੂੰਗੀ, ਉਹਨੂੰ ਮੈਂ ਕਹੂੰਗੀ ਤੇ ਉਹ ਕਹੂਗੀ ਧੀ ਵੱਲ ਦੀ ਗੱਲ ਕਰਦੀ ਆ। ਜੇ ਮੈਂ ਉਹਨੂੰ ਕਹਿੰਦੀ ਆ ਤੇ ਤੂੰ ਆਖਣਾ ਮੈਂ ਆਪਣੀ ਨੂੰਹ ਵੱਲ ਦੀ ਗੱਲ ਕਰਦੀ ਆ।
ਆ ਗਏ ਮੰਮੀ ਜੀ?
ਹਾਂ, ਕੀ ਹੋਇਆ ਪਤਾ ਤੁਸੀਂ ਕੀ ਰੌਲਾ ਪਾਇਆ ਮੇਰੇ ਮਗਰੋਂ ਇੰਨਾ?
ਮੰਮੀ, ਮੇਰੀ ਗੱਲ ਸੁਣੋ, ਮੈਂ ਝਾੜੂ ਲਾਇਆ ਤਾਂ ਕਿ ਸਾਰਾ ਖਲਾਰਾ ਪਾਤਾ, ਪੋਚਾ ਲਾਇਆ, ਉੱਤੇ ਪਹਿਲਾਂ ਪਾਉਣ ਲੱਗ ਗਏ, ਕਹਿੰਦੇ ਮੈਂ ਕੁਛ ਕੀਤਾ ਨਹੀਂ। ਮੈਂ ਕਿਹਾ
ਮੰਮੀ, ਮੈਂ ਕੁਛ ਨਹੀਂ ਕੀਤਾ, ਝੂਠ ਬੋਲੀ ਜਾਂਦੇ, ਮੈਂ ਕਦੋਂ ਖਲਾਰਾ ਪਾਇਆ ਵਾ?
ਹੁਣ ਮੈਂ ਕੈਮਰੇ ਥੋੜੀ ਲਾਏ ਹੋਏ ਨੇ, ਤੁਹਾਨੂੰ ਦਿਖਾ ਦੇਵਾਂ।
ਦਿਖਾ ਦੇਣਾ ਸੀ ਫਿਰ, ਕੈਮਰਾ ਲਾ ਕੇ ਦਿਖਾ ਦੇਣਾ ਸੀ। ਮੈਂ ਤਾਂ ਕੁਛ ਕਿਹਾ ਵੀ ਨਹੀਂ। ਕੱਪੜੇ ਤੁਸੀਂ ਤਾਂ ਮੇਰੇ ਸੁੱਟ ਕੇ, ਤੁਹਾਨੂੰ ਮੈਂ ਮਾੜੀ ਜਿਹੀ ਕੋਈ ਗੱਲ ਕਹਿੰਦੀ, ਕੋਈ ਜਵਾਬ ਦੇ ਦਿੰਦੇ ਤੁਸੀਂ ਮੈਨੂੰ।
ਮੈਂ ਇਹਨਾਂ ਨੂੰ ਇੱਕੋ ਕਹਿ ਮੈਂ ਕਿਹਾ ਉਹ ਕੀ ਕਹਿੰਦੇ ਆ, ਕੱਪੜੇ ਮੈਂ ਨਾ ਧਵਾ ਦਿਓ ਤੁਸੀਂ, ਤੇ ਕਹਿੰਦੇ ਮੈਂ ਨਹੀਂ ਧਵਾਣੇ, ਮੈਂ ਵਿਹਲੀ ਨਹੀਂ ਹੈਗੀ। ਕਰ ਕੀ ਰਹੇ ਹੋ ਤੁਸੀਂ ਕੱਪੜੇ ਧਵਾ ਨਹੀਂ ਸਕਦੇ?
ਮੈਂ ਤੁਹਾਨੂੰ ਕਿਹਾ ਨਹੀਂ ਮੈਂ ਫੋਨ ਤੇ ਗੱਲ ਕਰਦੀ ਪਈ ਆ, ਜਾਂ ਤੁਸੀਂ ਕਹੋ ਨਹੀਂ ਕਿਹਾ।
ਚੱਲ ਚੁੱਪ ਕਰੋ ਤੁਸੀਂ, ਇੰਨਾ ਰੌਲਾ ਕਿਉਂ ਪਾ ਦਿੰਦੀਆਂ ਜੇ ਝੱਟ ਦੇ ਵਿੱਚ ਦੀ? ਕੱਪੜਿਆਂ ਦੀ ਕਿਹੜੀ ਗੱਲ ਹੈ, ਝੱਟ ਕੱਪੜੇ ਧੁੱਪ ਜਾਂਦੇ ਆ, ਗਰਮੀ ਇੰਨੀ, ਜੇ ਰਲ ਮਿਲ ਕੇ ਤੁਸੀਂ ਨਾ ਦੋਵੇਂ ਕੰਮ ਕਰ ਲਓ ਤੇ ਕੀ ਹੋ ਚੱਲਿਆ ਦੱਸੋ ਮੈਨੂੰ।
ਤੇ ਮੈਂ ਕਿਹੜਾ ਕੁਛ ਕਿਹਾ ਸੀ? ਮੈਂ ਇਹੀ ਕਿਹਾ, ਮੈਂ ਕਿਹਾ ਮੈਂ ਫੋਨ ਤੇ ਗੱਲ ਕਰਦੀ ਪਈ ਆ। ਇੰਨੇ ਚ ਬੋਲ ਕੇ ਮੈਂ ਚੱਕ ਕੇ ਮੇਰੇ ਕੱਪੜੇ ਸੁੱਟ ਗਏ ਆ।
ਇੱਕ ਵਾਰ ਵੀ ਹਾਮੀ ਨਹੀਂ ਭਰੀ।
ਜਿੱਥੇ ਆਪਣੇ ਧੋਣ ਲੱਗੇ ਤੇ ਇੱਕ ਮੇਰਾ ਸੂਟ ਧੋ ਦੂਗੀ ਤੇ ਕੀ ਹੋ ਜਾਊਗਾ? ਪਹਿਲਾਂ ਮੰਮੀ ਤੁਸੀਂ ਮੈਨੂੰ ਦੱਸ ਦਿਓ, ਆਪਣੇ ਕੱਪੜੇ ਮੇਰੇ ਗਰਮੀ ਲੱਗਦੀ, ਇੱਕ ਮੇਰੇ ਸੂਟ ਨਾਲ ਕੀ ਹੋ ਜਾਊਗਾ?
ਹੋਣਾ ਤਾਂ ਕੁਛ ਵੀ ਨਹੀਂ ਹੋਣਾ। ਉਹ ਝਾੜੂ ਮਾਰਦੀ, ਤੂੰ ਕੂੜਾ ਖਿਲਾਰਤਾ ਹੈ।
ਮੈਂ ਨਹੀਂ ਖਿਲਾਰਿਆ ਹੈਗਾ।
ਖਿਲਾ ਰਿਹਾ ਮੈਂ ਦੀਦੀ, ਝੂਠ ਬੋਲਦੇ ਪਏ ਆ।
ਉਹ ਝੂਠ ਬੋਲਦੀ
ਉਹ ਹੁਣ ਤੁਹਾਨੂੰ ਉਹ ਸੱਚੀ ਲੱਗਦੀ ਆ, ਮੈਂ ਝੂਠੀ ਲੱਗਦੀ ਆ। ਤੁਹਾਨੂੰ ਨੂੰਹ ਚੰਗੀ ਹੋ ਗਈ, ਧੀ ਮਾੜੀ ਹੋ ਗਈ। ਮੈਂ ਨਹੀਂ ਆਂਦੀ ਅੱਗੇ ਤੋਂ ਤੁਹਾਡੇ ਘਰ। ਹਾਂ ਹਾਂ।
ਕਿ ਏਦਾਂ ਥੋੜੀ ਕੁਲਦੀਪ ਹੁੰਦਾ ਵਾ, ਜੇ ਤੂੰ ਇਸ ਤਰ੍ਹਾਂ ਬਸ ਮਾੜੀ ਮਾੜੀ ਗੱਲ ਦਾ ਕਲੇਸ਼ ਪਾ ਕੇ ਜਾਂਦੀ ਜਦੋਂ ਆਉਂਦੀ ਹੈ।
ਮੰਮੀ, ਹੁਣ ਤੁਸੀਂ ਖੁਦ ਹੀ ਦੇਖ ਲਓ, ਗਲਤ ਗੱਲ ਹੈ ਨਾ।
ਕੀ ਕਰਾਂ ਮੈਂ? ਮੈਂ ਕਿਹਾ ਮੈਂ ਤੇ ਦੁਖੀ ਹੋ ਗਈ ਆ, ਉੱਥੇ ਵੀ ਲੜ ਲੁੜ ਕੇ ਮੈਨੂੰ ਲੱਗਦਾ ਆਈ ਆ, ਇੱਥੇ ਵੀ ਟਿਕ ਕੇ ਬਹਿੰਦੀ ਨਹੀਂ ਆ ਦੱਸ।
ਤੇ ਆਏ ਹੋਣੇ ਕਿੱਦਾਂ ਦੇ ਕਰਦੇ ਪਏ ਨੇ, ਨਾ ਹੀ ਮੈਨੂੰ ਟਿਕਣ ਦਿੰਦੇ ਪਏ ਇੱਥੇ। ਆ ਤਾਂ ਸਾਰੀ ਦਿਹਾੜੀ ਕਲੇਸ਼ ਹੀ ਲੰਘ ਗਈ ਹੈਗੀ, ਬਹੁਤ ਕਲੇਸ਼ ਕੀਤਾ ਅੱਜ ਸਵੇਰ ਦਾ ਉਹ।
ਭਾਬੀ, ਕੀ ਬਣਾ ਲਏ?
ਹਾਂਜੀ। ਦਾਲ।
ਤੁਹਾਨੂੰ ਪਤਾ ਮੈਂ ਦਾਲ ਨਹੀਂ ਖਾਂਦੀ ਹੈਗੀ।
ਤੇ ਹੁਣ ਕੀ ਬਣਾਵਾਂ?
ਕੁਛ ਹੋਰ ਬਣਾ ਦਿਓ ਮੈਨੂੰ।
ਫੇਰ ਕੰਮ ਕਰੋ, ਤੁਸੀਂ ਪਿਆਜ਼ ਕੱਟੋ, ਮੈਂ ਦੇਖਦੀ ਹਾਂ ਕੀ ਬਣਾਉਣੀ ਤੁਹਾਡੇ ਵਾਸਤੇ।
ਮੇਰੇ ਕੋਲ ਨਹੀਂ ਪਤਾ ਹੁੰਦਾ, ਮੈਂ ਨਹੀਂ ਕੱਟਣਾ ਕੁੱਟਣਾ ਪਿਆ ਚੀਜ਼ ਕੱਟਣੀ ਹੈ।
ਕਿੱਧਰ ਚੱਲੇ? ਏਦਾਂ ਕਿੱਦਾਂ ਨਹੀਂ ਕੱਟਣੇ ਦੀਦੀ, ਮੈਨੂੰ ਨਹੀਂ ਪਤਾ, ਪਿਆਜ਼ ਕੱਟ ਕੇ ਦੋ, ਸਬਜ਼ੀ ਨਹੀਂ ਖਾਣੀ ਤੁਸੀਂ?
ਮੈਂ ਤੈਨੂੰ ਕਹਿ ਤਾ ਨਾ ਇੱਕ ਵਾਰੀ, ਮੈਂ ਨਹੀਂ ਕੱਟਣੇ ਹੈਗੇ।
ਆ ਉਂਗਲ ਕਿਵੇਂ ਦਿਖਾ ਰਹੇ ਹੋ? ਮੈਂ ਵੀ ਦਿਖਾਵਾਂ ਉਂਗਲ?
ਆਹ ਫੜ ਫਿਰ, ਆਪੇ ਕੱਟੋ।
ਆ ਪਿਆਜ਼ ਕਿਵੇਂ ਸੁੱਟਦੇ ਤੁਸੀਂ?
ਫਾਲਤੂ ਬੋਲਣਾ ਨਹੀਂ ਹੈਗਾ, ਸੁਣ ਗਿਆ ਨਾ ਮੈਨੂੰ?
ਤੁਹਾਡੀ ਹਿੰਮਤ ਕਿੱਦਾਂ ਹੀ ਪਿਆਜ਼ ਸੁੱਟਣ ਦੀ?
ਮੇਰੇ 'ਚ ਹਿੰਮਤ ਬਹੁਤ ਆ, ਤੈਨੂੰ ਵੱਡੇ ਛੋਟੇ ਦਾ ਲਿਹਾਜ਼ ਹੈ ਨਹੀਂ, ਮੈਂ ਤੇਰੇ ਤੋਂ ਵੱਡੀ ਆ।
ਇਹ ਪਿਆਜ਼ ਏਦਾਂ ਸੁੱਟੀ ਦੇਣਾ ਤਾਂ
ਫਾਲਤੂ ਨਾ ਬੋਲਣਾ ਨਹੀਂ ਹੈਗਾ ਮੇਰੇ ਨਾਲ।
ਆਹ ਕਿੱਦਾਂ ਬੋਲਦੇ ਪਏ ਹੋ?
ਫਾਲਤੂ।
ਮੰਮੀ, ਮੰਮੀ, ਜਲਦੀ ਆਇਓ।
ਕੁਲਦੀਪ।
ਹਾਂਜੀ।
ਇਹ ਕੀ ਕਰਦੀ ਪਈ ਤੂੰ?
ਮੈਨੂੰ ਮੰਮੀ ਬਾਰ-ਬਾਰ ਬੋਲੀ ਜਾਂਦੇ ਆ।
ਤੇ ਆਹ ਤੂੰ ਕੀ ਕਰਨ ਡਈ ਆ?
ਹੱਥ ਛੱਡੋ ਮੇਰਾ, ਦੱਸੋ।
ਮੈਂ ਕੀ ਕਹਿ ਤਾ ਤੈਨੂੰ? ਫਿਰ ਬਾਤ ਬੋਲਦੀ ਕਿ ਪਈ, ਤੈਨੂੰ ਵੱਡੇ ਛੋਟੇ ਦਾ ਲਿਹਾਜ਼ ਨਹੀਂ ਹੈਗਾ?
ਤੁਹਾਡੇ ਸਾਹਮਣੇ ਹੀ ਆ ਮੇਰੇ।
ਗੱਲ ਸੁਣ ਲੈ ਕੁਲਦੀਪ ਮੇਰੀ, ਹੁਣ ਤੂੰ ਉਹਦੀ ਬਾਂਹ ਮਰੋੜੀ ਆ। ਜਦੋਂ ਤੂੰ ਆਪਣੀ ਕਲੇਸ਼ ਕਰਦੀ ਐ ਇਸ ਤਰ੍ਹਾਂ ਹੀ। ਜੇ ਤੇ ਇਸ ਤਰ੍ਹਾਂ ਕਰਨਾ ਤੇ ਇੱਥੇ ਨਾ ਆਇਆ ਕਰ, ਆਪਣਾ ਚੁੱਕ ਬੈਗ ਤੇ ਚੱਲ ਚੱਲ ਆਪਣੇ ਘਰ, ਜੇ ਇਸ ਤਰ੍ਹਾਂ ਕਰਨਾ ਤੇ। ਇਹ ਕੋਈ ਗੱਲ ਥੋੜੀ ਆ। ਖਾਣਾ ਤੇਰੇ ਮੈਂ ਕਿਹਾ ਲੱਗੀ ਤੇ ਨਹੀਂ ਆ?
ਆਹ ਦੇਖੋ ਮੰਮੀ, ਨੀਲ ਪੈ ਗਿਆ, ਇੰਨੀ ਜ਼ੋਰ ਦੀ ਫੜੀ ਸੀ ਮੰਮੀ।
ਚੱਲ ਇਹਨੂੰ ਸੇਕ ਸੂਕ ਦੇ।
ਹਾਂਜੀ, ਮੈਂ ਦੇਣੀ ਸੇ।
ਪਤਾ ਨਹੀਂ ਕੀ ਇਹ ਕੁੜੀ ਦੇ ਦਿਮਾਗ ਨੂੰ ਹੋਇਆ ਹੈ। ਕੀ ਕਰਾਂ ਮੈਂ ਇਹਦਾ ਮਾਰ ਹੁਣ। ਜੇ ਕਹਿੰਦੀ ਆ ਫਿਰ ਮੂੰਹ ਚੁੱਕ ਕੇ ਤੁਰ ਪਊਗੀ। ਹੁਣ ਜੇ ਮੈਂ ਇਹਨੂੰ ਆਖਿਆ ਇਹਨੇ ਤੁਰ ਪੈਣਾ ਵਾ। ਕੀ ਕਰਾਂ, ਮੈਂ ਤਾਂ ਦੋ ਬੰਨੇ ਪਾ ਜਾਂਦੀ ਆਂ।
ਮੈਂ ਲੱਗਦਾ ਬੜੀ ਵੱਡੀ ਗਲਤੀ ਕਰ ਦਿੱਤੀ ਭਾਬੀ ਨੂੰ ਕਹਿ ਕੇ। ਹੁਣ ਤਾਂ ਮੈਂ ਇੱਥੇ ਹੀ ਆ, ਕੀ ਕਰਾਂ ਹੁਣ ਮੈਂ? ਮੰਮੀ ਨੂੰ ਵੀ ਕਿਹਾ ਸੀਗਾ ਮੈਂ ਹਫਤਾ ਰਹਿ ਕੇ ਆਣਾ ਵਾ। ਮੰਮੀ ਨੇ ਕਹਿਣਾ ਕੀ ਗੱਲ, 2 ਦਿਨ ਹੀ ਰਹਿ ਕੇ ਚਾਅ ਲਾ ਲਿਆ ਵਾ। ਭਾਬੀ ਕੋਲ ਲੱਗਦਾ ਮਾਫੀ ਮੰਗਣੀ ਪੈਣੀ ਆ, ਬਹੁਤ ਵੱਡੀ ਗਲਤੀ ਕੀਤੀ ਆ। ਮੰਮੀ ਆਂਦੀ, ਮੰਮੀ ਨਾਲ ਗੱਲ ਕਰਦੀ ਆ।
ਹੋ ਗਿਆ ਬੈਗ ਪੈਕ?
ਹਾਂਜੀ ਮੰਮੀ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਾਹਦੀ?
ਮੈਂ ਭਾਬੀ ਨਾਲ ਲੜਾਈ ਕਰਕੇ ਬਹੁਤ ਵੱਡੀ ਗਲਤੀ ਕੀਤੀ ਆ, ਤੇ ਮੈਂ ਤਾਂ ਭਾਬੀ ਕੋਲ ਹੀ ਆਉਣਾ ਵਾ, ਮੈਂ ਕਿੱਥੇ ਆਉਣਾ ਵਾ? ਮੈਂ ਵੀ ਇੱਥੇ ਹੀ ਆਇਆ ਕਰਨਾ ਵਾ।
ਤੇ ਮੈਂ ਤਾਂ ਪਹਿਲਾਂ ਤੈਨੂੰ ਸਮਝਾਉਣ ਡਈ ਆ ਕੁਲਦੀਪ, ਤੂੰ ਇਸ ਤਰ੍ਹਾਂ ਨਾ ਕਰਿਆ, ਨਾ ਕਲੇਸ਼ ਪਾਇਆ ਕਰ ਆਣ ਕੇ।
ਚਲ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਮਾਫੀ ਮੰਗ ਲੈਣੀ ਆ ਭਾਬੀ ਕੋਲ ਜਾ ਕੇ।
ਇਹ ਹੁਣ ਤੂੰ ਵੇਖਣਾ ਹੈ, ਮਾਫੀ ਮੰਗਣੀ ਕਿ ਨਹੀਂ ਮੰਗਣੀ।
ਕੋਈ ਨਹੀਂ, ਮੈਂ ਭਾਬੀ ਕੋਲ ਮਾਫੀ ਮੰਗਦੀ ਆ। ਭਾਬੀ।
ਹੁਣ ਕੀ ਕਰਨ ਆਏ ਹੋ? ਅੱਗੇ ਮੇਰੀ ਬਾਂਹ ਮਰੋੜਤੀ ਤੁਸੀਂ।
ਭਾਬੀ, ਮੈਂ ਕਿਹੜਾ ਜਾਣ ਕੇ ਕੀਤਾ ਵਾ? ਕੀ ਹੋਇਆ, ਦਿਖਾਓ ਮੈਨੂੰ।
ਹਾਂ ਬਸ ਰਹਿਣ ਦੋ, ਤੋੜਨੀ ਆ?
ਕਿਉਂ ਨਹੀਂ ਮੈਂ ਕੁਛ ਕਰਦੀ, ਸੌਰੀ, ਮੇਰੇ ਤੋਂ ਗਲਤੀ ਹੋ ਗਈ ਆ। ਮੈਂ ਕਿਹੜਾ ਜਾਣ ਕੇ ਕੀਤਾ? ਤੁਹਾਨੂੰ ਪਤਾ ਵਾ ਘਰਾਂ ਦੀਆਂ ਟੈਨਸ਼ਨਾਂ ਵਾ, ਤਾਂ ਕਰਕੇ ਮੈਨੂੰ ਗੁੱਸਾ ਆ ਜਾਂਦਾ ਵਾ।
ਮੇਰੇ ਤੇ ਥੋੜੀ ਤੁਸੀਂ ਹੱਥ ਚੱਕੂਗੇ, ਦੱਸੋ।
ਸੌਰੀ ਭਾਬੀ, ਗਲਤੀ ਹੋ ਗਈ ਮੇਰੇ ਤੋਂ।
ਕੁਲਦੀਪ, ਨਾਲ ਮੈਂ ਤੈਨੂੰ ਕਿਹਾ ਵੀ ਨਹੀਂ ਕਲੇਸ਼ ਕਰੀਦਾ ਹੁੰਦਾ, ਹੁਣ ਨਨਾਣ ਭਰਜਾਈ ਰਲ ਕੇ ਰਿਹਾ ਕਰੋ ਤੁਸੀਂ।
ਠੀਕ ਆ ਮੰਮੀ, ਮੈਂ ਭਾਬੀ ਕੋਲ ਮਾਫੀ ਮੰਗਦੀ ਤਾਂ ਪਈ ਆ। ਮੈਂ ਭਾਬੀ ਨੂੰ ਕਿਹਾ ਤਾਂ ਹੈਗਾ ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ।
ਨਾਲੇ ਸਾਡਾ ਅਸੀਂ ਕਿੰਨਾ ਕੁ ਚਿਰ ਇੱਥੇ ਬੜੇ ਰਹਿਣਾ, ਆਸ ਤੇ ਇਹਨਾਂ ਨੇ ਮਿਲਣਾ ਨਹੀਂ।
ਹਾਂਜੀ।
ਹਾਂ।
ਸੌਰੀ ਭਾਬੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਧਿਆਨ ਰੱਖਿਆ ਕਰੋ, ਗੁੱਸਾ ਇੰਨਾ ਥੋੜੀ ਕਰੀਦਾ ਹੁੰਦਾ।
ਭਾਬੀ, ਘਰਾਂ ਦੀਆਂ ਟੈਨਸ਼ਨਾਂ ਕਰਕੇ ਗੁੱਸਾ ਆ ਗਿਆ ਸੀਗਾ।
ਚਲੋ ਕੋਈ ਨਾ।
ਚੱਲ ਹੁਣ ਗਾਂਹ ਤੋਂ ਕਲੇਸ਼ ਨਾ ਕਰਿਓ, ਚੰਗਾ?
ਠੀਕ ਹੈ ਮੰਮੀ ਜੀ।
ਰਲ ਮਿਲ ਕੇ ਰਿਹਾ ਕਰੋ।
ਠੀਕ ਹੈ, ਨਹੀਂ ਲੜਦੇ ਅਸੀਂ।
ਚਲੋ ਠੀਕ ਆ।